ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਇੱਥੇ ਮਾਰਨਿੰਗ ਦਾ ਟਾਈਮ ਸੀਗਾ ਤੇ ਅਸੀਂ ਲੱਗੇ ਹੋਏ ਸੀਗੇ ਟਾਂਡਿਆਂ ਦੇ ਵਿੱਚੋਂ ਛੱਲੀਆਂ ਕੱਢਣ ਵਾਸਤੇ। ਤੇ ਮਾਰਨਿੰਗ ਦਾ ਟਾਈਮ ਆਪਾਂ ਗੋਹਾ ਗੋਹਾ ਚੱਕਤਾ, ਧਾਰਾਂ ਚੋਲੀਆਂ, ਦੁੱਧ ਡੈਰੀ ਪਾਤਾ, ਜਾਣੀ ਕਿ ਇੱਦਾਂ ਦੇ ਸਾਰੇ ਕੰਮ ਕਰਕੇ ਚਾਹ ਚੂਹ ਪੀ ਕੇ ਉਸ ਤੋਂ ਬਾਅਦ ਅਸੀਂ ਹੋਰ ਕਿਸੇ ਕੰਮ ਨੂੰ ਨਹੀਂ ਸੀ ਲੱਗੇ, ਅਸੀਂ ਇਸ ਕੰਮ ਨੂੰ ਲੱਗੇ ਸੀ। ਅਸੀਂ ਕਿਹਾ ਵੀ ਬਰਸਾਤ ਤੁਹਾਨੂੰ ਪਤਾ ਹੀ ਆ ਵੀ ਹੁਣ ਰੁਕਦੀ ਤਾਂ ਹੈ ਨਹੀਂ ਹੈ ਨਾ, ਵੀ ਇੱਕ ਮਿੰਟ ਵੀ ਮੀਂਹ ਨਹੀਂ ਜਿਹੜਾ ਰੁਕਦਾ, ਵੀ ਜਿੰਨਾ ਕੁ ਟਾਈਮ ਰੁਕਿਆ ਉਹਦਾ ਆਪਾਂ ਲਾਹਾ ਲੈ ਲਈਏ ਹੈ ਨਾ। ਵੀ ਵੱਢੀ ਪਈ ਆ ਮੱਕੀ, ਹੁਣ ਇਹਦੇ ਵਿੱਚੋਂ ਆਪਾਂ ਛੱਲੀਆਂ ਕੱਢ ਲਈਏ ਹੈ ਨਾ। ਅਤੇ ਅਸੀਂ ਲੱਗ ਗਏ ਸੀਗੇ, ਬੱਚੇ ਵੀ ਸਾਡੇ ਨਾਲ ਇੱਥੇ ਇੱਥੇ ਫਿਰਦੇ ਹੀ ਸੀਗੇ ਕੋਲੇ ਜੇ ਯਾਰ ਜਿਹਦਾ ਵੀਡੀਓ ਬਣਾਉਂਦਾ ਸੀ, ਪਰਮ ਵੀ ਕੋਲੇ ਫਿਰਦਾ ਸੀ ਅਤੇ ਆਪਣਾ ਖੁਸ਼ੀ ਵੀ ਆਪਣੇ ਨਾਲ ਹੀ ਆਲੇ ਦੁਆਲੇ ਖੇਡਣ ਲੱਗਿਆ ਸੀ। ਇਹਨੂੰ ਮੈਂ ਛੱਡ ਲਿਆ ਸੀਗਾ ਇੱਥੇ, ਮਾਨਾ ਤੇ ਖੇਡ ਲੂਗਾ ਹੈ ਨਾ, ਵੀ ਨਾਲੇ ਚਲੋ ਖੇਡਦੇ ਖੇਡਦੇ ਜੇ ਕੰਮ ਵਧੀਆ ਹੋ ਜਾਂਦਾ। ਇਹ ਕਦੇ ਮੇਰੇ ਕੋ ਆਉਂਦਾ ਸੀ, ਕਦੇ ਬੱਚਿਆਂ ਕੋ ਜਾਂਦਾ ਸੀ, ਕਦੇ ਆਪਦੀ ਮਾਂ ਕੋ ਭੱਜਿਆ ਫਿਰਦਾ ਸੀ, ਇੱਦਾਂ ਹੀ ਖੇਡਦਾ ਸੀ। ਅਤੇ ਹਜ਼ਾਰ ਨਾਲ ਲੱਗਿਆ ਹੈ ਖੇਡਣ। ਲੈ ਸਿਰ ਤਾਂ ਐਂ ਤੇ ਪਲੋਸਾਂ ਦਾ ਉਹਦਾ। ਲੈ ਅਤੇ ਇਹ ਦੁੱਧ ਆਪਣੀ ਮੰਮੀ ਦਾ ਨਹੀਂ ਪੀਣ ਲੱਗਿਆ ਗਾ, ਬਹੁਤ ਜ਼ਿਆਦਾ ਕੋਸ਼ਿਸ਼ ਕਰ ਲਈ ਅਸੀਂ। ਇਹ ਨਾ ਆਪਣੀ ਮਤਲਬ ਝੋਟੀ ਦਾ ਜਿੰਨੇ ਵੀ ਬੱਚੇ ਹੋਏ ਨੇ ਦੋ, ਇਹ ਤੀਜਾ ਆ ਸ਼ਾਇਦ, ਹਾਂ ਤੀਜਾ ਆ, ਨਹੀਂ ਤਿੰਨੇ ਹੀ ਕੱਟੇ ਦਿੱਤੇ ਅਤੇ ਤਿੰਨਾਂ ਨੇ ਹੀ ਦੁੱਧ ਨਹੀਂ ਪੀਤਾ ਹੈਗਾ। ਇਹਨੇ ਵੀ ਨਹੀਂ ਪੀਤਾ ਪਹਿਲਾਂ, ਦੂਜੇ ਦੋ ਨੇ ਵੀ ਨਹੀਂ ਪੀਤਾ ਹੈਗਾ ਆਪਣੀ ਮਾਂ ਦਾ ਦੁੱਧ ਅਤੇ ਇਹਨੇ ਵੀ ਨਹੀਂ ਪੀਤਾ। ਜਿਹੜਾ ਇੱਕ ਪੀਂਦਾ ਸੀ ਉਹਨੂੰ ਮਾਂ ਨਹੀਂ ਸੀ ਪਿਲਾਉਂਦੀ, ਇਹ ਪੀਂਦਾ ਨਹੀਂ ਹੈਗਾ, ਇਹਨੂੰ ਇਹਦੇ ਲਈ ਖੜ੍ਹ ਵੀ ਜਾਂਦੀ ਆ ਅਤੇ ਬਟ ਇਹ ਪੀਂਦਾ ਹੀ ਨਹੀਂ, ਮੂੰਹ ਨਹੀਂ ਖੋਲ੍ਹਦਾ। ਅਤੇ ਚਲੋ ਆਪਾਂ ਇਹਦੇ ਲਈ ਸੌਖਾ ਕਰਤਾ ਭਾਈ, ਹੁਣ ਬੱਚਾ ਆ, ਇਹ ਤਾਂ ਪਾਲਣਾ ਹੀ ਆ। ਅਤੇ ਆਪਾਂ ਇਹਨੂੰ ਉਹ ਸ਼ੀਸ਼ੀ ਜਿਹੜੀ ਤੁਸੀਂ ਵੀ ਦੱਸਿਆ ਸੀਗਾ ਆਪਾਂ ਲੈ ਆਂਦੀ ਆ ਅਤੇ ਵਧੀਆ ਪੀ ਲੈਂਦਾ ਉਹਦੇ ਨਾਲ। ਮੈਂ ਇੱਕ ਫੁੱਲ ਭਰ ਕੇ ਪਿਲਾ ਦਿੰਦੀ ਹਾਂ ਇਹਨੂੰ ਅਤੇ ਵਧੀਆ ਪੀ ਲੈਂਦਾ। ਅਤੇ ਮੀਂਹ ਦੇ ਨਾਲ ਦੇਖ ਲਓ ਮੱਕੀ ਜਿਹੜੀ ਆਪਣੀ ਗਲ ਗਈ ਆ, ਅਤੇ ਜੇ ਮੀਂਹ ਨਾ ਪੈਂਦਾ ਮੇਰੇ ਹਿਸਾਬ ਨਾਲ ਆਪਣੀ ਦੋ ਢਾਈ ਕੁਆਂਟਲ ਮੱਕੀ ਵਧੀਆ ਹੋ ਜਾਣੀ ਸੀਗੀ।
ਕੀ ਕਰਨਾ? ਮੂੰਹ ਧੋਣਾ ਕਿ ਬੁਰਸ਼ ਕਰਨਾ? ਖੁਸ਼ੀ,
ਚਲੋ ਖਾਣ ਜੋਗੀ ਤਾਂ ਹਾਲੇ ਵੀ ਕਿਤੇ ਨਹੀਂ ਗਈ ਅਤੇ ਵਾਹਿਗੁਰੂ ਦੀ ਕਿਰਪਾ ਆਪਣੇ ਇੱਥੇ ਮੌਸਮ ਠੀਕ ਆ, ਧੁੱਪ ਨਿਕਲ ਆਈ, ਸ਼ਾਮ ਦਾ ਟਾਈਮ ਆ, ਹੁਣ ਤੁਸੀਂ ਦੇਖ ਲਓ।
ਖੁਸ਼ੀ, ਇੱਧਰ ਆ ਜਾ, ਆ ਜਾ ਪੁੱਤ। ਹੈਪੀ ਓਏ। ਭੈਣ ਕਹਿੰਦੀ ਸੀ ਇਹਦਾ ਨਾਂ ਰੱਖਿਓ ਵੀਰੂ, ਜੇ ਕੱਟਾ, ਜੇ ਕੱਟੀ ਹੈ ਤਾਂ ਵੀਰਾਂ। ਮੈਂ ਤਾਂ ਇਹਦਾ ਨਾਂ ਕੋਈ ਹੋਰੇ ਰੱਖ ਦਿੰਨੀ ਆ, ਮੈਂ ਤਾਂ ਇਹਦਾ ਨਾਂ ਕੋਈ ਹੋਰੇ ਰੱਖ ਦਿੰਨੀ ਆ। ਉੱਥੇ ਖੜ, ਪਿੱਛੇ ਖੜ, ਪਿੱਛੇ। ਖੁਸ਼ੀ, ਖੁਸ਼ੀ, ਤੇਰੀ ਗੁੱਤ ਵਿੱਚੋਂ ਆਪੇ ਬੋਲ ਪੈਣ ਘੁੰਗਰੂ ਘੁੰਗਰੂ।
ਇਹ ਨਾ ਪਰ
ਹਾਏ ਆਹ ਸ਼ੀਸ਼ਾ ਦਿਖਾਉਂਦਾ, ਦੇਖ ਲੋ। ਲੈ ਲੈ, ਉਹਨੇ ਕਹਿਣਾ ਇੱਕ ਕੱਟਾ ਹੋਰ ਆ। ਚੱਲ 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 ਚੱਲ, ਸ਼ੀਸ਼ਾ ਦੇਖ ਕੇ ਚੱਲਦਾ। ਹਾਂ, ਆਏ ਪਲਦੇ ਨੇ ਭਾਈ ਇਹ, ਆਏ ਕੱਟਿਆਂ ਤੋਂ ਝੋਟੇ ਬਣਦੇ ਆ ਤੇ ਆਏ ਕੱਟੀਆਂ ਤੋਂ ਮੱਝਾਂ ਬਣਦੀਆਂ ਨੇ। ਕੱਟੀ ਤੋਂ ਝੋਟੀ, ਝੋਟੀ ਤੋਂ ਮੱਝ।
ਮੇਰੇ ਮਾੜਾ ਬਣੀ ਸਕਾ ਦੇਖ।
ਅੱਜ ਸਾਡੇ ਘਰ ਦੀ ਹਾਲਤ ਦੇਖੋ। ਚੱਲ ਸਾਡੇ ਘਰੇ ਅੱਜ ਨਾਜ ਹੀ ਨਾਜ ਪਿਆ ਸੁੱਖ ਨਾਲ। ਹਾਂ, ਪਹਿਲਾਂ ਤਾਂ ਧੁੱਪ ਦੇਖੋ ਭਾਈ। ਹਾਂ, ਉਹ ਟੋਕਰੀ 'ਚ ਪਏ ਨੇ, ਇੱਥੇ ਜਿਹੜੀ ਬੰਦ ਟੋਕਰੀ ਪਈ ਆ ਉਹਦੇ ਵਿੱਚ ਤੁਹਾਡਾ ਮਟੀਰੀਅਲ ਪਿਆ। ਮੈਂ ਕਿਹਾ ਬਾਬਾ ਕਹਿੰਦਾ ਭਾਈ ਸੁੱਖ ਫੋਨ ਫੋਨ ਚੱਬਦਾ ਨਾ ਮੇਰੇ ਗਲਾਸਿਸ।
ਮੇਰੇ ਗਲਾਸਿਸ ਚੱਬ ਦੇਣੇ ਨੇ। ਧੁੱਪ ਨਿਕਲੀ ਆ ਬਈ। ਅੱਜ ਤਰੀਕ ਹੈਗੀ ਆ ਕਿੰਨੀ? ਤਿੰਨ
ਇੱਧਰ ਨੂੰ ਲਾਇਆ, ਇੱਧਰ ਨੂੰ।
ਦਿਨ ਕੀ ਅੱਜ ਰਣਜੀਤ ਸਿੰਘ? ਬੁੱਧਵਾਰ।
ਪਤਾ ਨਹੀਂ ਯਾਰ, ਭੁੱਲ ਗਿਆ।
ਦਿਨ ਭੁੱਲ ਗਿਆ। ਤਰੀਕ ਤਾਂ ਕਹਿੰਦੇ ਅੱਜ ਹੈਗੀ ਆ ਭਾਈ ਤਿੰਨ ਤਰੀਕ ਆ। ਤੇ ਉਹ ਦੇਖੋ ਸੂਰਜ ਸਾਡੇ ਅੱਜ ਸਵੇਰ ਦੀ ਨਿਕਲੀ ਆ ਧੁੱਪ, ਸਾਜਰੇ ਦੀ ਧੁੱਪ ਨਿਕਲੀ ਹੋਈ ਆ। ਹੁਣ ਮੈਂ ਬਾਹਰ ਨਹੀਂ ਜਾਂਦੀ ਕਿਉਂਕਿ ਮੇਰਾ ਕੰਮ ਰਹਿੰਦਾ।
ਥੱਲੇ ਆ ਕੇ ਰਾਜੀ
ਤੇ ਅੱਜ ਸਵੇਰ ਦੀ ਵੀਡੀਓ ਵੀ ਨਹੀਂ ਸ਼ੁਰੂ ਕਰੀ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ।
ਹੈ ਲੈ ਬਰਾ
ਤੇ ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਟਿਊਬ ਗਈ।
ਤੇ ਇਸੇ ਹਾ ਗੋਹਾ ਲਾਤਾ, ਇਸੇ ਉਮੀਦ ਦੇ ਨਾਲ ਆਪਾਂ ਵਲੌਗ ਸ਼ੁਰੂ ਕਰ ਲਿਆ।
ਪਹਿਲਾਂ
ਉਹ ਗੋਹਾ ਲਾਤਾ, ਦੇਖੀ ਮੇਰੀ ਸਾਰੀ ਟਿਊਬ ਲਵੇੜਤੀ ਇਹਨਾਂ ਨਿਆਣੇ ਵੀ ਨਾ। ਅੱਜ ਤਾਂ ਅਸੀਂ ਮੱਕੀ ਨਾਲੇ ਲੱਗੇ ਰਹੇ। ਉਹਨੂੰ ਮੱਕੀ ਚ ਕਾਹਤੇ ਵਾੜਤਾ ਜਾਰੇ?
ਆਪੀ ਵੜਿਆ, ਮੈਂ ਵੜਿਆ।
ਆ ਕਾਂਟਾ ਨੂੰ ਮਣ ਜਾ।
ਨਿਕਲ ਆਇਆ ਉਹ ਬਥੇਰਾ ਚਲਾਕ ਆ, ਭੋਂਦੂ ਨਹੀਂ ਹੈਗਾ ਉਹ।
ਮੇਰਾ ਪੁੱਤਾ।
ਆਪਣੇ ਘਰ 'ਚ ਜੇ ਕੋਈ ਭੋਂਦੂ ਆ ਉਹ ਤਾਂ ਇੱਕੋ ਹੀ ਬੰਦਾ। ਕਾਹਨੂੰ ਸਰਫ ਸੁਰਫ,
ਪੁੱਠੇ ਹੱਥ ਦਾ।
ਕਾਹਨੂੰ ਸਰਫ? ਦੇਖਿਆ ਆਪਣੇ ਘਰੇ ਇੱਕ ਹਰੇਕ ਦਰਵਾਜ਼ੇ ਦੇ ਮਗਰ ਦੋ ਦੋ ਖੁੰਟੀਆਂ ਨੇ, ਪਰ ਅਸੀਂ ਕੁੜਤਾ ਪਜਾਮਾ ਪੌੜੀਆਂ ਤੇ ਹੀ ਟੰਗਣਾ।
ਇਹ ਤਾਂ ਹੋਣੀ ਹੋਣੀ।
ਤੇਰੀ ਗੁੱਤ ਵਿੱਚੋਂ ਆਪੇ ਬੋਲ ਪੈਣ ਘੁੰਗਰੂ, ਮੈਂ ਕਿਹਾ ਘੁੰਗਰੂ ਹਾਏ ਘੁੰਗਰੂ, ਤੇਰੀ ਗੁੱਤ ਵਿੱਚੋਂ ਆਪੇ ਬੋਲ ਪੈਣ ਘੁੰਗਰੂ, ਘੁੰਗਰੂ ਹਾਏ ਘੁੰਗਰੂ, ਘੁੰਗਰੂ ਹਾਏ ਘੁੰਗਰੂ, ਘੁੰਗਰੂ ਹਾਏ ਘੁੰਗਰੂ।
ਤੂੰ ਇਹ ਨਾ।
ਲਾਡੋ ਨੀ ਮੇਰੀ ਲਾਡੋ, ਤੇਰੀ ਮਾਂ ਦਾ ਰਾਟ ਪਾਇਆ ਪਿਆ ਲਾਡੋ ਰਾਣੀਏ।
ਚੱਲ ਪੰਜ ਵੱਜ ਗਏ।
ਪੰਜ ਵੱਜ ਗਏ, ਲੈ ਘੁੱਟ ਚਾਹ ਪੀ ਲੈ, ਖੀਰ ਖਾਈਏ।
ਇਹਨੇ ਗਾਣਾ।
ਨਾ ਕੁਰਕੁਰੇ ਚੱਕੀ ਫਿਰਦੇ ਨੇ ਤਾਂ। ਤੁਸੀਂ ਕੁਰਕੁਰੇ ਕਿੱਥੋਂ ਲਏ ਨੇ ਬੱਚਾ? ਬਾਬਾ ਜੀ ਨੇ ਕਿਹਾ ਸੀ, ਕਹਿੰਦੇ ਸੁੱਕਾ ਰਾਸ਼ਨ ਕਹਿੰਦੇ ਜਮਾ ਕਰਕੇ ਰੱਖ ਲਓ। ਹੂੰ ਐਵੇਂ ਭਾਂਡੇ ਧੋਂਦੀ ਸੀਗੀ। ਟਾਈਮ ਪਤਾ ਪੌਣੇ ਪੰਜ ਦਾ ਆ ਗਿਆ। ਦੁੱਧ ਕਿਹਨੇ ਡੋਲਿਆ? ਚਾਹ ਕਿਹਨੇ ਡੋਲੀ ਆ?
ਜਿਹੜਾ ਬਣਾ ਕੇ ਲੈ ਕੇ ਗਏ।
ਨਹੀਂ, ਚਾਹ ਤੇ ਡੈਡੀ ਪੁਣ ਕੇ ਲੈ ਕੇ ਗਏ ਨੇ, ਮੈਂ ਤਾਂ ਭਾਂਡੇ ਧੋਂਦੀ ਸੀਗੀ। ਤੇ ਲਓ ਜੀ ਆਪਾਂ ਚਾਹ ਪੀ ਲਈਏ ਤੇ ਨਾਲੇ ਖੀਰ ਖਾ ਲਈਏ।
ਕਿਹੜਾ ਕੰਮ ਕਰੇਂਗੀ ਤੂੰ?
ਆਪਾਂ ਰਾਤ ਦਸਵੀਂ ਸੀਗੀ ਨਾ ਕੱਲ, ਖੀਰ ਬਣਾਈ ਸੀ। ਮੈਨੂੰ ਕੌਣ ਨਿਆਣਾ ਚਾਹ ਤੇ ਖੀਰ ਲਿਆ ਕੇ ਦਊਗਾ? ਹੈ ਲਿਆ ਕੇ ਦੇ, ਲਿਆ ਦੇ ਵੀਰਾ ਬਣ ਕੇ। ਕੋਈ ਨਾ, ਇਹ
ਵਿਹਲਾ ਹੀ ਬੈਠਾ।
ਮੰਮ ਦਾ ਨਹੀਂ।
ਵਿਹਲਾ ਕਿੱਥੇ ਬੈਠਾ ਹੈ? ਇਹਨੇ ਖੀਰ ਕਿੱਥੇ ਪਾ ਕੇ ਲਿਆ ਕੇ ਦੇਣੀ ਆ?
ਤੂੰ ਕਿਹੜਾ ਮੰਮ ਕਰੇਂਗੀ ਓਏ?
ਮੈਂ ਨਾ ਉਹ ਲੱਗ ਗਈ ਛੱਲੀਆਂ ਦੇੜਨ।
ਤੂੰ ਮੰਮ ਕਿਹੜਾ ਕਰੇਂਗੀ ਬਸ।
ਤੇ ਅਸੀਂ ਅੱਜ ਤਾਂ ਸਵੇਰ ਦੇ ਛੱਲੀਆਂ ਦੇ ਆਲੇ ਦੁਆਲੇ ਹੀ ਆ। ਸਵੇਰੇ ਪਹਿਲਾਂ ਤਾਂ ਤੜਕੇ ਮੀਂਹ ਬਹੁਤ ਜ਼ੋਰ ਦੀ। ਪਹਿਲਾਂ ਰਾਤ ਗਿਆਰਾਂ ਵਜੇ ਪਸ਼ੂ ਅੰਦਰ ਕਰੇ, ਗਿਆਰਾਂ ਕੁ ਵਜੇ ਆ ਗਿਆ ਮੀਂਹ। ਪਹਿਲਾਂ ਬਾਹਰ ਬੰਨ੍ਹਤੇ ਸੀ। ਕੱਲ ਸਾਡੇ ਸਾਰਾ ਦਿਨ ਮੀਂਹ ਨਹੀਂ ਪਿਆਗਾ।
ਜੀ।
ਠੀਕ ਹੈ ਜੀ। ਤੇ ਫੇਰ ਫੇਰ ਅਸੀਂ ਕੱਲ ਸ਼ਾਮ ਨੂੰ ਵਧੀਆ ਮੌਸਮ ਸੀਗਾ ਜਿਵੇਂ ਅੱਜ ਵਧੀਆ, ਤੇ ਅਸੀਂ ਪਸ਼ੂ ਬਾਹਰ ਕੱਢਤੇ। ਤੇ ਗਿਆਰਾਂ ਵਜੇ ਮੈਨੂੰ ਲੱਗਿਆ, ਮੈਂ ਬਾਹਰ ਨਿਕਲੀ ਦੇਖਿਆ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਹੁਣੇ ਅੰਦਰ ਬੰਨ ਦੋ, ਇਹਨੇ ਪੱਲੀ ਚੱਬ ਦੇਣੀ।
ਓਏ ਓਏ ਜੀਨੂ।
ਹੁਣ ਇਹਨੇ ਕੀ ਚੱਬ ਦੂ ਪੱਲੀ ਦਾ ਕੀ ਪਾੜ ਦੂ। ਨਿਆਣੇ ਚਾਹ ਦਿਓ ਮੈਨੂੰ ਬਈ। ਅੰਦਰ ਬੰਨ ਦਿੰਦੇ ਆ ਵੀ ਫੇਰ ਆਪਾਂ ਸੌਂਗੇ, ਫੇਰ ਕੌਣ ਉੱਠੂਗਾ, ਵੀ ਝਾਂਜੇ 'ਚ ਪਸ਼ੂ ਬੈਠੇ ਰਹਿਣਗੇ, ਵੀ ਫੇਰ ਹਨਾ ਕੰਮ ਖਰਾਬ ਹੋਊਗਾ। ਫੇਰ ਅਸੀਂ ਗਿਆਰਾਂ ਵਜੇ ਅੰਦਰ ਬੰਨੇ ਆਏ।
ਤੜਕੇ ਚ ਤੜਕੇ ਚਾਰ ਵਜੇ ਜਦੋਂ ਅੱਖ ਖੁੱਲੀ, ਇੰਨਾ ਮੀਂਹ ਪਵੇ, ਇੰਨਾ ਮੀਂਹ ਪਵੇ, ਇੰਨੀ ਹਨੇਰੀ ਚੱਲੇ, ਨਾ ਲਾਈਟ, ਬੁਰੇ ਹਾਲ ਬਾਂਕੇ ਦੇ ਹਾੜੇ।
ਜੀਨੋ ਆ ਸੀਨੋ, ਉਰੇ ਆ, ਉਰੇ ਆ, ਆ ਤਾਂ ਚਾਹ ਪੀ ਲੈ।
ਫੇਰ ਨਾ ਕੋਈ ਕੰਮ ਨਾ ਕੋਈ ਕਿੱਤਾ ਭਾਈ। ਅਸੀਂ ਆਪਦਾ ਮੈਂ ਆਪਦਾ ਗੇੜਾ ਜਿਹਾ ਦਿੱਤਾ, ਮੈਂ ਕਿਹਾ ਮੈਂ ਕੀ ਕਰਨਾ, ਮੈਂ ਫੇਰ ਸੌਂ ਗਈ। ਤੇ ਸੁੱਤੀ ਹੋਈ ਫੇਰ ਫੇਰ ਤੁਹਾਨੂੰ ਪਤਾ ਹੀ ਆ, ਦੁਬਾਰਾ ਜਦ ਬੰਦਾ ਸੌਂ ਜਾਂਦਾ ਫੇਰ ਬੰਦਾ ਲੇਟ ਉੱਠਦਾ, ਫੇਰ ਕੰਮ ਲੇਟ ਹੋ ਗਿਆ। ਫੇਰ ਫਟਾਫਟ ਧਾਰਾਂ ਚੋਈਆਂ, ਫਟਾਫਟ ਸਾਰਾ ਕੰਮ ਕਰਕੇ ਪੌਣੇ ਕੁ ਅੱਠ ਵਜੇ ਦਿਨ ਦੁੱਧ ਡੈਰੀ ਭੇਜਿਆ ਗੱਡੀ ਦੇ ਵਿੱਚ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈਂਦਾ ਸੀਗਾ। ਅੱਜ ਤੜਕੇ ਸਾਡੇ ਬਹੁਤ ਜ਼ਿਆਦਾ ਮੀਂਹ ਪਿਆ ਤੇ ਵਾਹਿਗੁਰੂ ਹੁਣ ਤਾਂ ਮੀਂਹ ਹਟਾਏ ਲੈ। ਮੈਂ ਕਿਹਾ ਗਾਹਾਂ ਕਣਕ ਵੀ ਬਾਲਣੀ ਆ, ਗਾਹਾਂ ਕਣਕ ਜੋਗਾ ਰੱਖ ਲੈ ਥੋੜਾ ਜਿਹਾ।
ਸੱਤ ਤਰੀਕ ਤੱਕ।
ਤੇ ਬੱਚਿਆਂ ਦੀਆਂ ਛੁੱਟੀਆਂ ਸੱਤ ਤਰੀਕ ਤੱਕ ਫੇਰ ਹੋ ਗਈਆਂ।
ਉਹਦੀ ਬਿਲਕੁਲ ਨਹੀਂ।
ਤੇ ਅੱਜ ਪਹਿਲਾਂ ਤਾਂ ਅਸੀਂ ਜਿਹੜੀ ਉਹ ਮੱਕੀ ਕੱਲ੍ਹ ਦੀ ਵੱਢ ਕੇ ਰੱਖੀ ਸੀ, ਉਹਦੇ ਵਿੱਚੋਂ ਆਹ ਛੱਲੀਆਂ ਤੋੜੀਆਂ, ਉਹਦੇ ਵਿੱਚੋਂ ਹੋ ਗਈਆਂ ਸਾਰੀਆਂ ਛੱਲੀਆਂ। ਤੇ ਉਹ ਜਿਹੜੀਆਂ ਥੈਲੇ ਤੇ ਦੇੜ ਕੇ ਵੀ ਮੱਕੀ ਸੁੱਕਣੀ ਪਾਤੀ ਹਨਾ।
ਉਹ ਕੁਝ
ਉਹ ਖੁਸ਼ੀ ਬਾਹਰ ਆ ਜਾ। ਤੇ ਮੈਂ ਤਾਂ ਆਹ ਚੀਜ਼ ਇੱਥੋਂ ਨਾ ਮੇਰੇ ਆਹ ਅੰਗੂਠਿਆਂ ਦੇ ਆਹ ਪੋਟੇ 'ਚ ਦਰਦ ਕਰਨ ਲੱਗ ਗਏ, ਛਾਲੇ ਹੀ ਨਾ ਹੋ ਜਾਣ, ਪਤਾ ਨਹੀਂ ਕੀ ਹੋ ਗਿਆ, ਦੁਖਦੇ ਨੇ
ਮੰਮੀ ਦੀ।
ਤੁਸੀਂ ਸਾਰੀ ਮੱਕੀ ਖਰਾਬ ਕਰ ਦਿੰਦੀ ਆ।
ਉਹ ਛੱਲੀਆਂ ਦੇੜਨ ਨਾਲ ਮੇਰੇ ਤਾਂ ਹੱਥ ਦੁਖਣ ਲੱਗ ਗਏ। ਯਾਰ ਤੇਰੇ ਨੀ ਦੁਖਦੇ ਗੇ? ਹੈਂ ਹੈਂ ਦਿਖਾ ਤਾਂ ਦੇ, ਲੱਗਦਾ ਜਾਣ ਦਾ ਕਿਤੇ ਦੁਖਦੇ ਨਹੀਂ।
ਹਾਂ। ਚਾਣ ਅੱਧਾ
ਜਾਂ ਪਰਮ ਤੂੰ ਪੈਰ ਨਹੀਂ ਧੋ ਕੇ ਤੇਰੇ ਪੈਰਾਂ ਦੇ ਕਿਉਂ ਗੋਹਾ ਲੱਗਿਆ ਹੈ?
ਇਹ ਸੱਤ ਤਰੀਕ ਤੱਕ ਮੀਂਹ ਪੈਣਾ।
ਚੱਲਿਆ।
ਸੱਤ ਤਰੀਕ ਤੱਕ ਛੁੱਟੀਆਂ ਨੇ, ਸੱਤ ਤਰੀਕ ਤੱਕ ਮੌਸਮ ਖਰਾਬ ਹੀ ਹੋਊਗਾ, ਕੀ ਪਤਾ ਕਹਿੰਦੇ ਆ ਵੀ ਪਤਾ ਨਹੀਂ, ਹੁਣ ਦੇਖੀ ਜਾਂਦੀ ਆ ਭਾਈ ਵਾਹਿਗੁਰੂ ਸਾਰੇ ਕਿਤੇ।
ਪਾਣੀ ਖੜਾ ਹੋਏ ਨਾ ਰਸੋਈ ਚ ਵੀ।
ਹਾਂ, ਸਾਰੇ ਕਿਤੇ ਪਾਣੀ ਹੋਊਗਾ ਹੀ। ਤੇ ਅੱਜ ਸਵੇਰ ਦੀ ਵੀਡੀਓ ਵੀ ਨਹੀਂ ਔਨ ਕਰਿਆ ਕੈਮਰਾ, ਸਵੇਰੇ ਬਣਾਈ ਸੀ ਸ਼ਾਇਦ ਜਿਹਾ ਨੇ
ਤੁਸੀਂ ਕੀ ਲੱਭਦਾ?
ਚੱਲੀ।
ਥੋੜੀ ਜਿਹੀ ਵੀਡੀਓ ਜਦੋਂ ਅਸੀਂ ਛੱਲੀਆਂ ਤੋੜਦੇ ਸੀ। ਚਲੋ ਹੁਣ ਧਾਰਾਂ ਚੋਨੇ ਆ।
ਦੇਸੀ ਬੱਚਾ।
ਅੱਜ ਤਾਂ ਮੇਰੇ ਖਿਆਲ ਨਾਲ ਮੈਂ ਸਿਰ ਵੀ ਨਹੀਂ ਵਾਹਿਆ ਸਵੇਰ ਦਾ, ਮੇਰੇ ਕੰਡ ਲੜਦੀ ਆ ਮੱਕੀ ਦੀ। ਗਿੱਲੀਆਂ ਪਈਆਂ ਛੱਲੀਆਂ, ਮੈਂ ਇਹਨਾਂ ਨੂੰ ਕਿਹਾ ਫੋਲ ਦੋ ਭਾਈ।
ਏ ਏ ਏ
ਆ ਮੁੰਡਿਆ, ਹਾਏ ਓਏ ਮੁੰਡੇ ਦੇਖੋ ਕੀ ਕਰਦਾ ਉਹਨੇ, ਮੱਕੀ ਖਿਲਾਰਤੀ ਜਾਂ ਖਿਲਾਰਤੀ।
ਲੈ ਲੈ।
ਇਹ ਗਲਤੀਆਂ ਸਾਰੀਆਂ ਪਰਮ ਚ ਨੇ।
ਇਹ ਕੰਮ ਕਰੂ ਸਾਰਾ। ਚੱਲ ਕੁੰਡਾ ਖੋਲ ਜਾ।
ਪਰਮ ਦਾਣਾ ਦਾਣਾ ਚੁੱਕ ਕੇ ਪਰਮ ਹੀ ਕਰਦਾ।
ਮੈਂ ਕਹਿੰਦਾ ਸਾਰਾ ਕੁਝ ਕਰਦਾ ਪਰਮੇ ਕਰਦਾ।
ਮੀਂਹ ਹੜ੍ਹ ਆ ਗਿਆ ਪਰਮ ਮਾਰ ਪਰਮ ਦੀ ਮੰਮੀ ਦੀ ਵਜ੍ਹਾ ਨਾਲ ਹੀ ਹੁੰਦਾ ਸਾਰਾ ਕੁਝ।
ਨਾ
ਆ ਉਰੇ ਕਰਿਓ, ਖੀਰ
ਆ ਗਿਆ
ਪਰਸੋਂ ਚਾਰ
ਦੇ ਦਿਓ ਮੈਨੂੰ ਜਾਂ ਟਰਾਈਪੋਡ ਲੈ ਕੇ ਆ।
ਵੇ।
ਪਰਸੋਂ ਚਾਰ ਵਜੇ
ਲਓ ਜੀ, ਠੰਡੀ ਠੰਡੀ ਖੀਰ ਖਾ ਲਓ, ਆਪਾਂ ਕੱਲ ਸ਼ਾਮ ਨੂੰ ਖੀਰ ਬਣਾ ਲਈ ਸੀਗੀ। ਜਾਂ ਲੈ ਕੇ ਟਰਾਈਪੋਡ, ਠੰਡੀ ਠੰਡੀ ਖੀਰ।
ਨਾਲ ਦੀ ਨਾਲ ਚਾਹ ਵੀ ਪੀ ਲਓ।
ਪਤਾ ਜਿੱਦਣ ਆਪਾਂ ਉਹ ਦੁੱਧ ਸਾਫ਼ ਹੋਇਆ ਸੀ ਮੱਝ ਦਾ, ਉਹਨੂੰ ਕਹਿੰਦੇ ਹੁੰਦੇ ਆ ਥੇਈ ਕਰਨੀ। ਜਿੱਦਣ ਮੈਂ ਥੇਈ ਕਰੀ ਨਾ, ਇੱਕ ਤਾਂ ਉਹ ਜਿਹੜੇ ਚੌਲ ਸੀ ਉਹ ਖੀਰ ਵਾਲੇ ਨਹੀਂ ਸੀਗੇ, ਉਹ ਫੁੱਲਦੇ ਨਹੀਂ ਹੁੰਦੇ, ਉਹ ਮੈਨੂੰ ਉਹਨਾਂ ਦੀ ਖੀਰ ਜਮਾਂ ਨਹੀਂ ਪਸੰਦ ਹੈਗੀ। ਤੇ ਭਾਈ ਮੈਂ ਖੀਰ ਬਣਾਈ ਤੇ ਮੈਂ ਇਹਨਾਂ ਨੂੰ ਤਿੰਨਾਂ ਜਾਣਿਆਂ ਨੂੰ ਪਾ ਕੇ ਦੇਤੀ।
ਗਾਲਾਂ ਖਾ ਗਿਆ ਹੁਣ ਮੱਕੀ ਖਾ ਗਏ।
ਫਿਰ ਮੈਂ ਪਤਾ ਨਹੀਂ ਭਾਂਡੇ ਭੁੰਡੇ ਧੋਵਾਂ ਤੇ ਮੇਰਾ ਵੀ ਇਹਨਾਂ ਨੂੰ ਦੇਖ ਕੇ ਨਾ ਖੀਰ ਖਾਣ ਨੂੰ ਜੀ ਕਰੇ।
ਏ ਕੱਢੋ
ਮੈਂ ਆ ਕੇ ਬਿੰਦਕ ਬਹਿ ਗਈ, ਮੈਂ ਪਰਮ ਨੂੰ ਕਿਹਾ ਮੈਂ ਮੈਨੂੰ ਖੀਰ ਦੇ ਦੇ, ਉਹਨੇ ਇੰਨੀ ਕੁ ਪਾ ਕੇ ਦੇਤੀ ਥੋੜ੍ਹੀ ਜਿਹੀ। ਤੇ ਉਸ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਖੀਰ ਖਾਧੀ, ਤੜਕੇ ਨੂੰ ਖੀਰ ਮੁੱਕ ਗਈ।
ਆ ਚੱਲੀਏ।
ਤੇ ਹੁਣ ਮੈਂ ਦਸਵੀਂ ਦੀ ਖੀਰ ਨਾ ਖਾਸੀ ਖੁੱਲੀ ਬਣਾਈ, ਮੈਂ ਕਿਹਾ ਠੰਡੀ ਖੀਰ ਖਾਣੀ ਆ ਫਰਿੱਜ 'ਚ ਰੱਖ ਕੇ, ਤੇ ਹੁਣ ਆਪਾਂ ਖਾਵਾਂਗੇ। ਸਾਰਿਆਂ ਨੇ ਖਾਧੀ ਆ, ਸਵੇਰੇ ਵੀ ਖਾਧੀ ਆ ਕੌਲੀ ਕੌਲੀ, ਹੁਣ ਵੀ ਖਾਵਾਂਗੇ। ਤੇ ਆਇਆ ਖਾਲੀ ਸ਼ੀਸ਼ੀ ਨਾ ਕਾਤੇ ਉਹਨੂੰ ਤੜਫਾਉਣਾ ਨਿਆਣੇ ਨੂੰ। ਲਓ ਜੀ, ਠੰਡੀ ਠੰਡੀ ਖੀਰ ਖਾ ਲਓ ਫਰਿੱਜ ਵਾਲੀ।
ਲਓ ਵੀ ਗਰਮ ਗਰਮ ਕੌਫੀ ਪੀ।
ਨਾ ਤੁਸੀਂ ਤਾਂ ਕੌਫੀਆਂ ਕੁਰਕੁਰੇ ਨਾ ਆ ਖੀਰ ਦੀ ਕੌਲੀ ਇਹਦੀ ਉੱਥੇ ਪਈ ਸੀ ਉਹ
ਕੌਣ ਖਾਂਦਾ ਕੁਰਕੁਰੇ? ਕੁਰਕੁਰੇ ਤਾਂ ਜਮਾ ਨਹੀਂ ਖਾਣੇ ਚਾਹੀਦੇ।
ਆਰੇ ਖਾਦੇ, ਹੁਣ ਖਾਦੇ ਇਹਨੂੰ ਕੌਫੀ ਨਾਲ ਕੁਰਕੁਰੇ ਖਾਦੇ। ਮੈਂ ਤਾਂ ਸਵੇਰੇ ਦੇਖਿਆ ਅੱਜ ਇਹਨਾਂ ਦੀ ਟੋਕਰੀ ਭਰ ਕੇ ਰੱਖੀ ਆ। ਮਾਂ ਬਾਬਾ ਜੀ ਕਹਿੰਦੇ ਨੇ ਵੀ ਭਾਈ
ਪਰ ਕੁਰਕੁਰੇ ਤਾਂ ਖਾਣੇ ਨਹੀਂ ਚਾਹੀਦੇ।
ਹਾਂ, ਖਾਣੀ ਨਹੀਂ ਹੈ।
ਸੁੱਕਾ ਰਾਸ਼ਨ ਆਪਦਾ ਜਮ੍ਹਾਂ ਕਰ ਲਓ, ਵੀ ਜਿਹੜਾ ਖਰਾਬ ਨਹੀਂ ਹੋ ਸਕਦਾ ਉਹ ਜਮ੍ਹਾਂ ਕਰ ਲਓ। ਇਹਨਾਂ ਨੇ ਟੋਕਰੀ ਭਰ ਕੇ ਰੱਖੀ ਆ ਕੁਰਕਰਿਆਂ ਦੀ, ਬਿਸਕੁਟਾਂ ਦੀ
ਇਹਦਾ ਗੱਲ।
ਹਾਂ, ਸੱਚੀ ਗੱਪ।
ਰੱਖੀ ਹੋਈ ਆ। ਇੱਕ ਕੁਛ ਕੱਲ ਵੀ ਆਇਆ।
ਓਏ ਹਾਂ, ਮੱਠੀਆਂ ਦੇ
ਹਾਂ,
ਨਹੀਂ ਹੋਣਾ ਇਹ ਖੀਰ ਖਾ, ਖੀਰ ਖਾ, ਮੱਠੀਆਂ ਨਹੀਂ ਖਾਣੀਆਂ।
ਚੁੱਪ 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 ਕਹਿ
ਇੱਕ ਜਾਮਣਾ ਖਾ ਲਾ ਤੈਨੂੰ ਇੱਕ ਮਿੰਟ।
ਖੀਰ ਦੀ ਖੀਰ ਦੀ ਕੌਲੀ ਦੇ ਖਾਧੀ ਆ।
ਨਹੀਂ ਖਾਂਦਾ ਇਹਦੇ ਇਹਦਾ ਮੈਂ ਅੱਜ ਉਹ ਬਣਾ ਕੇ ਦਊਂਗਾ ਤੁਹਾਨੂੰ ਚਾਟ।
ਆ ਜਾ ਵੇ। ਇਹਨਾਂ ਦਾ ਨਹੀਂ ਬਣਨਾ।
ਉਹ ਨਹੀਂ ਬਣਨਾ,
ਕਿਉਂ
ਨਹੀਂ, ਇਹ ਛੱਲੀ ਪੱਕ ਗਈ।
ਉਹ ਕਿਉਂ
ਇਹ ਛੱਲੀ ਉਹ ਖੇਤ 'ਚ ਜਿਹੜੀ ਬੱਗੀ ਛੱਲੀ ਆ, ਮੱਕੀ ਆ ਨਾ, ਉਹਦਾ ਬਣਾ ਲਈ।
ਬਣ ਜਾਣਾ?
ਇਹ ਛੱਲੀਆਂ ਪੱਕ ਗਈਆਂ, ਇਹਦਾ ਕੁਝ ਨਹੀਂ ਬਣਨਾ। ਇਹਦੇ ਤੋਂ ਜੇ ਬਣਨਗੇ ਉਹ ਪੌਪਕੌਰਨ ਬਣਨਗੇ।
ਬਣਾ ਦੇ।
ਕਬੱਡੀ ਦੇ ਦੇ।
ਇੱਕ ਮੈਨੂੰ ਦੇ ਦੇ, ਇੱਕ
ਤੂੰ ਕਿਉਂ ਖਾਣੀ ਹੈ? ਤੇਰੇ ਤਾਂ ਨਿਗਾਹ ਘੱਟ ਆ।
ਤੈਂ ਕਿਉਂ ਖਾਣੀ ਹੈ?
ਲੈ ਮੱਠੀ ਖਾਣਾ ਨਿਗਾਹ ਨੂੰ ਕੀ ਹੁੰਦਾ ਓਏ?
ਮੈਂ ਤੇਰੀ ਦੀ ਗੱਲ।
ਉਹ ਜਾ ਖੁਸ਼ੀ ਨੂੰ ਬੁਲਾ ਕੇ ਲੈ ਕੇ
ਡੈਡੀ ਦੇ ਨਾਲ ਜਾ।
ਲੈ ਹੱਥ ਧੋ ਲੈ ਤੇ ਸਾਬਣ।
ਹਾਂ।
ਉਹ ਬਣੀ ਆ। ਨਾ ਹੁਣ ਉਹ ਮੱਠੀ ਖਾਊ ਕਿੱਥੋਂ, ਮੈਨੂੰ ਯਾਦ ਆ ਗਿਆ। ਜਿਵੇਂ ਸਾਡੇ ਮੀਂਹ ਹਟ ਕੇ ਇੱਕਣੇ ਵਾਹਿਗੁਰੂ ਭਾਈ ਸੱਚਾ ਪਾਤਸ਼ਾਹ ਸਾਰਿਆਂ ਦੇ ਹਟ ਜੇ।
ਇਹ ਤਾਂ ਕੋਈ ਪਤਾ ਨਹੀਂ।
ਉਹ ਕਹਿੰਦੇ ਇਹਦਾ ਕੋਈ ਪਤਾ ਨਹੀਂ।
ਇਹ ਤਾਂ ਪਾਪ ਚ ਆ ਜਾਂਦਾ।
ਦੁਨੀਆ ਤੇ ਪਾਪ ਵੀ ਹੱਦੋਂ ਵੱਧ ਵਧਿਆ ਹੋਇਆ।
ਅਬੇ ਵਾਟਰ ਕੂਲਰ ਪਾਣੀ ਨਾਲ ਕਿਉਂ ਭਰਦੇ ਰੱਖੇ?
ਆ ਡੋਲ ਤਾਂ ਵਾਟਰ ਕੂਲਰ ਪਾਣੀ ਦੇ ਭਰ ਕੇ ਰੱਖੇ ਮੈਂ ਵੀ ਭਾਈ, ਕਦੇ ਲੋੜ ਪੈ ਜਾਂਦੀ ਆ। ਉਦਣ ਜਿਵੇਂ ਸਾਰੀ ਦਿਹਾੜੀ ਲਾਈਟ ਨਹੀਂ ਆਈ, ਮੈਨੂੰ ਤਾਂ ਚਿੰਤਾ ਲੱਗੀ ਤੇ ਸ਼ੁਕਰ ਕਰੋ।
ਨਹੀਂ, ਪਾਣੀ ਉਹ ਖਰਾਬ ਹੋ ਗਿਆ।
ਪਾਣੀ ਦਾ ਕੀ ਖਰਾਬ ਹੋ ਗਿਆ?
ਇਹ ਗੰਦਾ ਹੋ ਗਿਆ।
ਕੁਛ ਵੀ ਨਹੀਂ ਗੰਦਾ ਹੋਇਆ ਪਾਣੀ, ਮੈਂ ਰੱਖ ਲਿਆ ਸੀ ਭਰ ਕੇ।
ਕੀ
ਮੈਂ ਜੇ ਪਾਣੀ ਮੁੱਕ ਜਾਵੇ ਬੰਦਾ ਚੱਕ ਕੇ ਤਾਂ ਪੀਏ ਸਕਦਾ।
ਬੰਦ ਵੀ ਤੂੰ ਮੱਠੀਆਂ ਤੂੰ ਉੱਠ ਕੇ ਦੇ ਦੀ, ਦੇ ਦੀ ਮੈਨੂੰ।
ਚਾਹ ਫੜਾਓ ਪਹਿਲਾਂ ਤੁਸੀਂ ਉਹ ਲਿਆਂਦੇ, ਤੁਹਾਨੂੰ ਹੀ ਪਤਾ ਹੋਊਗਾ ਮੱਠੀਆਂ ਕਿੱਥੇ ਨੇ।
ਸਾਨੂੰ ਪਤਾ ਨਹੀਂ।
ਆਹ ਬਹੁਤ ਮੰਮੀਆਂ ਦੀ ਭੈੜੀ ਆਦਤ ਆ, ਹੁਣ ਤਾਂ ਪਾਈ ਜਾਣਗੇ
ਕਹਿੰਦੇ ਤੁਸੀਂ ਕਿੰਨੇ ਤੁਸੀਂ ਕਿੰਨੇ ਕੁ ਮਿਡਲ ਕਲਾਸ ਹੋ? ਉਹ ਕਹਿੰਦਾ ਅਸੀਂ ਇੰਨੇ ਮਿਡਲ ਕਲਾਸ, ਸਾਡੇ ਘਰੇ ਤਾਂ ਸਾਡੇ ਘਰ ਦੇ ਨਮਕੀਨ ਵੀ ਲੁਕੋ ਕੇ ਰੱਖਦੇ ਆ।
ਕੋਈ ਨਾ, ਸਾਡੇ ਦੀ ਸਾਡੇ।
ਸਮੋਸੇ ਨਾਲ ਜੇ ਅਸੀਂ
ਹੂੰ
ਆਹ ਕੋਲਡ ਡਰਿੰਕ ਪੀ ਲਈ ਤਾਂ ਅਸੀਂ ਉਹਨੂੰ ਪਾਰਟੀ ਸਮਝ ਲੈਂਦੇ।
ਹੂੰ ਸਮੋਸਿਆਂ ਨਾਲ ਕੋਈ ਨਾ ਫਿਲਹਾਲ ਦੀ ਘੜੀ ਲਾ। ਹੁਣ ਪੀਨਟ ਬਟਰ ਚੱਕ ਲਿਆ ਆ ਬੇ, ਇੰਨਾ ਕੁਛ ਤੁਹਾਡੇ ਘਰੇ ਹੋਰ ਆ, ਉਹ ਖਾ ਲਓ, ਇਹ ਸੁੱਕਾ ਮਾਲ ਰੱਖ ਲਓ।
ਲਾ
ਇੰਨੇ ਖਰਾਬ ਬੰਦੇ ਨੇ ਇਹ।
ਦੱਸ ਦੇ।
ਪਿਓ ਇਹਨਾਂ ਦਾ ਖਾਊਗਾ ਜਿਹੜੀ ਆਪਾਂ ਬਰਫੀ ਬਣਾ ਕੇ ਰੱਖੀ ਆ। ਮੈਂ ਕਿਹਾ ਖੀਰ ਖਾ ਲਓ, ਨਹੀਂ ਪੰਜੀਰੀ ਚੱਕ ਕੇ ਖਾਧੀ ਆ। ਨਾ ਹੁਣ ਇਹ ਪੀਨਟ ਬਟਰ ਖਾਂਦੇ ਨੇ। ਹੋਰ ਖੀਰ ਚ ਪਾਈ,
ਤੂੰ ਨਾ ਖਾਇਆ ਕਰ।
ਹੋਰ ਖੀਰ ਚ ਪਾਈ।
ਇਹ ਚਮਚੇ ਨਾਲ ਖਾ ਲਾ,
ਉਹਦੇ ਕੋਲ
ਕਿਸੇ ਨੇ ਹੋਰ ਨੇ ਖਾਣਾ ਹੋਵੇ। ਓਏ ਵੱਧ ਪਾਤਾ ਓਏ।
ਕੜਾ
ਖਾ ਹੁਣ।
ਖੀਰ ਪ੍ਰਸ਼ਾਦ ਕੀ ਕਰੀਏ, ਖੀਰ ਪ੍ਰਸ਼ਾਦ
ਖੀਰ ਪੁੜਦਾ ਦੇ ਦੇ ਮੱਟੀ।
ਆ ਖਾ ਤਾਂ ਲਿਆ, ਹੁਣ ਮੱਠੀ ਲਿਆ। ਤੇਰੀ ਬਾਂਹ ਤੇ ਕੀ ਲੱਗਿਆ,
ਕੁਛ ਨਹੀਂ ਅੱਗੇ
ਕੀ ਲੱਗਿਆ? ਆ ਮੇਰੇ ਉਰੇ ਖੁਸ਼ੀ ਨੇ ਦੰਦ ਮਾਰੇ ਹੋਏ ਆ ਦੇ।
ਮੰਮੀ ਕਿਹੜਾ ਤੜਕੇ ਦਾ ਮੰਮੀ।
ਹੂੰ
ਬੰਦ ਕਰਕੇ ਰੱਖ ਦੇ ਭਈ ਉਹਨੂੰ।
ਬੱਦਲ ਦਾ ਹਾਲੇ ਵੀ ਹੈਗਾ ਚਾਰੇ ਪਾਸੇ।
ਮੱਠੀ ਨਹੀਂ।
ਰੱਬ ਲੋਕਾਂ ਨੇ ਬਣਾਇਆ।
ਲੋਕ ਰੱਬ ਨੇ ਬਣਾਏ।
ਓ ਖੁਸ਼ੀ
ਜਾ ਰਹੇ ਹੋ?
ਇੱਧਰ
ਚੱਕ ਪੈਰ।
ਚਾਹ ਬਣਾਈ ਚਾਹ,
ਬੁਲਾਏਗਾ ਤਾਂ ਹੀ ਆਊਗਾ।
ਹੈ।
ਉਹਨੂੰ ਕਹਿ ਖੁਸ਼ੀ ਚਾਹ ਤੇ ਮੈਂ ਕੌਫੀ ਨਹੀਂ ਪੀਣੀ,
ਕਿਸ ਚਾਹਾਂ ਵਾਲੀ
ਚਾਹ ਵਾਲੀ ਆ। ਮੈਂ ਚਾਹ ਵੀ ਇੰਨੀ ਪਤਲੀ ਬਣਾਈ ਆ, ਵਿੱਚ ਇੰਨਾ ਪਾਣੀ ਪਾ ਕੇ ਥੋੜਾ ਜਿਹਾ ਦੁੱਧ ਪਾਇਆ ਮੱਝ ਦਾ।
ਇੱਕਾ ਲੱਗ ਗਿਆ।
ਸਵੇਰੇ ਮੈਂ ਗਾੜੇ ਦੁੱਧ ਦੀ ਭਾਈ ਚਾਹ ਪੀ ਲਈ, ਮੈਨੂੰ ਚੱਕਰ ਆਉਣ। ਮੇਰੇ ਨਾਲ ਕੱਲ ਵੀ ਇੱਕ ਹਾਦਸਾ ਹੋ ਗਿਆ ਐਡਾ ਵੱਡਾ।
ਚੱਲ ਮੱਟੀ ਦੇ ਫਿਰ ਆ ਗਈ।
ਮੱਠੀ ਦੇ ਦੇਣੀ ਐਸੇ ਖੁਸ਼ੀ 'ਚ ਵੀ ਬਚ ਗਈ। ਕੱਲ ਸ਼ਾਮ ਨੂੰ ਮੈਨੂੰ ਲੱਗਿਆ ਭੁਚਾਲ ਆ ਗਿਆ। ਮੈਂ ਜਦ ਖੀਰ ਖੂਰ ਬਣਾ ਕੇ ਨਾ ਕਿਚਨ 'ਚੋਂ ਬਾਹਰ ਨਿਕਲੀ, ਖੀਰ ਤਾਂ ਮੈਂ ਚੁੱਲ੍ਹੇ ਤੇ ਬਣਾਈ ਦੀ ਕਿਚਨ 'ਚ, ਮੈਂ ਬਾਬੇ ਦਾ ਭੋਗ ਲਵਾ ਕੇ ਬਾਹਰ ਨਿਕਲੀ ਨਾ, ਇਹਨਾਂ ਨੂੰ ਖੀਰ ਦੇ ਕੇ ਮੈਂ ਆਪਦੀ ਵੀ ਸ਼ਾਇਦ ਖੀਰ ਪਾ ਕੇ ਲੈ ਕੇ ਆਈ ਸੀ ਖਾਣ ਵਾਸਤੇ।
ਹੌਲੀ ਆਈ,
ਮਤਲਬ ਇੱਥੇ ਕਾ ਕੇ ਨਾ ਉਰੇ ਕਿਚਨ ਤੋਂ ਬਾਹਰ ਨਿਕਲਦੀ ਸਾਰੇ ਆਏ ਮੈਨੂੰ ਲੱਗੇ ਵੀ ਆਏ ਧਰਤੀ ਆਏ ਆਏ ਹੁੰਦੀ ਆਏ ਆਏ।
ਹੌਲੀ
ਇਹਨਾਂ ਨੇ ਮੈਨੂੰ ਫੜਿਆ, ਮੈਂ ਇਹਨਾਂ ਨੂੰ ਕਹੀ ਜਾਵਾਂ ਆਹ ਕੀ ਹੋ ਗਿਆ, ਆਹ ਕੀ ਹੋ ਗਿਆ। ਇਹ ਬੈਠੇ ਦੇਖੀ ਗਏ, ਇਹਨਾਂ ਨੂੰ ਨਹੀਂ ਪਤਾ ਲੱਗਿਆ, ਚੱਲ ਜਹਾਰ ਨੂੰ ਵੀ ਨਹੀਂ ਪਤਾ ਲੱਗਿਆ। ਇਹ ਇਹਨੇ ਪਰਮ ਨੇ ਆ ਕੇ ਮੈਨੂੰ ਫੜਿਆ, ਕਹਿੰਦਾ ਮੰਮੀ ਨੂੰ ਫੜ ਤਾਂ ਲਓ, ਮੰਮੀ ਨੂੰ ਚੱਕਰ ਆ ਗਿਆ। ਮੈਂ ਤਾਂ ਪੱਖੇ ਵੱਲ ਦੇਖੀ ਜਾਵਾਂ ਵੀ ਭੁਚਾਲ ਆ ਗਿਆ, ਸਾਰਾ ਘਰ ਹਿੱਲਦਾ। ਮੈਂ ਤਾਂ ਇੱਕੋ ਦਮ ਐ ਹੌਲ ਪੈ ਗਿਆ ਵੀ ਲੈ ਵੀ ਗਿਆ ਸਾਰਾ ਕੁਝ ਖਤਮ। ਲੱਗਦਾ ਵੀ ਐਂ ਸੀ। ਇਹ ਮੈਨੂੰ ਬਾਅਦ ਚ ਕਹਿੰਦਾ ਮੈਨੂੰ ਕਦੇ ਚੱਕਰ ਨਹੀਂ ਆਇਆ ਜ਼ਿੰਦਗੀ 'ਚ ਕਦੇ ਵੀ, ਪਹਿਲੀ ਵਾਰੀ ਚੱਕਰ ਆਇਆ। ਆਹ ਚੀਜ਼ ਮੈਨੂੰ ਆਏ ਲੱਗੇ ਬਸ ਵੀ ਆਏ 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 ਹੋ ਗਈ।
ਖੁਸ਼ੀ, ਹੌਲੀ ਹੌਲੀ ਆਈ।
ਪਤਾ ਨਹੀਂ ਕਾਹਤੇ ਮੈਂ ਤਾਂ ਗਾੜਾ ਦੁੱਧ ਦੱਧ ਪੀਣ ਨਾ ਹੋ ਗਿਆ।
ਚੱਲ ਭੱਜਿਆ ਹੁਣ, ਹੁਣ ਭੱਜਿਆ। ਆ ਜਾ।
ਆ ਦੇਖੋ, ਮੈਂ ਕੈਮਰਾ ਬੰਦ ਕਰਤਾ ਸੀਗਾ ਜਦੇ ਮੈਨੂੰ ਕਹਿੰਦੀ, ਮੰਮੀ ਦੱਸ ਮੱਠੀ ਕਿੱਥੇ ਆ? ਮੈਂ ਜੇ ਉਹਨਾਂ ਸਾਰੇ ਸਾਹਮਣੇ ਦੱਸ ਦਿੰਦੀ, ਉਹ ਕਿਹੜਾ ਤੇਰੇ ਮੱਠੀਆਂ ਚੱਕ ਕੇ ਲੈ ਜਾਂਦੇ।
ਦੇ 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 ਨਾਲੇ ਵੀਵਰਸ ਖਾ ਲੈ।
ਵਿਊਵਰਸ ਖਾ ਲੈਣਗੇ। ਹਾਂ, ਮੱਠੀਆਂ ਉੱਥੇ ਡੱਬੇ 'ਚ ਪਈਆਂ ਨੇ, ਮੈਂ ਤਾਂ ਉਹ ਡੱਬੇ 'ਚ ਰੱਖਤੀਆਂ ਸੀ ਪੁੱਤ ਵੀ ਸਲਾਬੀਆਂ ਨਾ ਹੋ ਜਾਣ।
ਕਿਹੜੇ ਡੱਬੇ 'ਚ?
ਉੱਥੇ ਤਾਂ ਆਪਣੇ ਇਹਨਾਂ ਦੇ ਬ- ਬੱਚਿਆਂ ਦੇ ਬਾਰਡਰ ਵਾਲਾ ਪਿਆ, ਮਿੱਠੀ ਨੂੰ ਬਾਰਡਰ ਖਿਲਾਇਆ ਤੀ, ਉਹ ਬਾਰਡਰ ਵਾਲੇ ਇੱਥੇ ਹੀ ਪਿਆ ਬਾਬੇ ਘਰੇ।
ਕਿੱਧਰਲੇ ਪਾਸੇ ਪਿਆ? ਚੱਲ ਤੂੰ ਬਾਹਰ ਜਾ, ਬਾਹਰ।
ਬਾਹਰ ਕੀ ਕੰਮ
ਐ ਖੁਸ਼ੀ ਪੁੱਤ,
ਉਹ ਜਾਂਦਾ ਉੱਧਰ ਨੂੰ। ਮੈਂ ਚਾਹ ਡੋਲ ਦੇਣੀ ਸੀ।
ਚਾਹ ਹੋਰ ਲੈਣੀ ਹੈ?
ਚਾਹ ਦੇ ਦੇ ਥੋੜੀ ਜਿਹੀ ਹੋਰ ਲਿਆ, ਫਿਰ ਜਾਵਾਂ।
ਦੇ ਅੰਦਰ।
ਹੱਥ ਸਮਾਰ ਕੇ ਧੋ ਲਾ। ਖੁਸ਼ੀ ਖੁਸ਼ੀ ਕਿਵੇਂ ਹੈ ਤਾਂ ਯੋ ਕੀ ਆ ਗਲਤੀ ਬਹੁਤ ਹੈ ਵੀ। ਚੱਲ ਉੱਧਰ
ਹੈਂ।
ਲੈ ਲੈ।
ਓਏ ਆਏ ਥੋੜੀ
ਆਉਂ ਵੀ ਪੂਰਨਾ ਮਾੜਾ ਜਿਹਾ ਥੱਲੇ ਨਾ ਸਰਦੀ ਖਾਂਦੀ ਕਿ ਨਹੀਂ ਤੂੰ ਇਹਨੂੰ ਮੈਨੂੰ
ਉਹ ਦਾਣਾ ਪਾਣਾ, ਉਹ ਦਲੀਆ ਪਾਣਾ,
ਅਰੇ
ਉਹ ਦਲੀਆ ਪਾਣਾ।
ਆਏ ਬੜਾ ਘੱਟਾ ਚਾਹੀਦਾ ਸਾਰਾ ਹੀ ਦੋਏ ਹੱਥ ਟੱਕਰ ਬਹੁਤ ਮਾਰਿਆ ਯਾਰ ਗਿਆ।
ਸਿੱਟ ਦਾ
ਹਾਏ।
ਇਹ ਇਹਨੂੰ ਤਾਂ ਪੁੱਛੇ ਨਹੀਂ ਗਾ।
ਕਹਿੰਦਾ ਕਿਤੇ ਹੋਏ ਫਿਰਦਾ ਉਧਰ ਕਿਹੜਾ ਹੈਗਾ।
ਇਹ ਕਾਰ ਉਹ ਖੜਦੀ ਹੋਈ ਨਹੀਂ
ਬਸ ਬੜੇ ਕੱਟੇ ਕੋ ਖੜਦੀ ਆ।
ਤੇ ਬੰਦੇ
ਹੁਣ ਕਰ ਲੈ
ਕਰ ਲੈ ਚਾਹ ਪੂਰੇ। ਇਹਨੂੰ ਦੇ ਦੇ, ਤੂੰ ਨਿਆਣੀ ਆ।
ਆ ਦੇਖੋ।
ਉਲਟੇ ਪਾਸੇ ਲੱਤ ਮਾਰੂ।
ਤੜਾ ਦਿਓ।
ਇਹਨੂੰ ਮਾੜਾ ਜਿਹਾ ਭੂਰ ਨਾਲ ਡੰਡਾ ਡੁੰਡਾ ਲੈ ਲੈ, ਆਪਣੇ ਡੰਡੇ ਇੱਥੇ ਨੇ ਯਾਰ, ਦੇਖ ਇੱਥੇ ਆਲੇ ਦੁਆਲੇ ਕਿਤੇ।
ਇਹ ਰਿਆ।
ਓ ਹੈਲੋ, ਇਹ ਤਾਂ ਸਫਰਾ ਦੇ ਹੋ ਲੈਂਦਾ। ਚੱਲ।
ਉਧਰ ਨਾ ਚੜਾ ਦੀ ਤੂੰ।
ਮੰਮੀ ਦੀ ਨਾ।
ਜੀ ਫੜ ਲਓ ਇਹਦੀ, ਜੀ ਫੜ
ਹਟ ਓਏ ਹਾਏ ਹਾਏ।
ਲਓ। ਲਾ ਮਾਂ ਘੁੰਮ ਜਾਂਦੀ ਹੈ।
ਹੁਣ ਉਹਦੀ।
ਆਹੋ, ਆ ਜਾਨੂੰ ਇਹ ਨਹੀਂ ਖੜਦੀ।
ਓਏ ਇਹਨੂੰ ਖੜਾ ਓਏ, ਫੜ ਦੇ।
ਭਾਈ, ਇਹਨੂੰ ਪਤਲਾ ਕਰਕੇ।
ਆਹ ਤਾਂ ਪ- ਪਤਾ ਨਹੀਂ ਮੇਰੇ ਨਾਲ ਦੇ ਸਾਥੀ ਨੂੰ ਦਾਣਾ ਹੀ ਨਹੀਂ ਪਤਾ ਇਹਨੂੰ ਵੀ ਕਿਹੜਾ ਪਾਉਣਾ।
ਕਦੇ ਕੁਛ ਕਰ ਦਿੰਦਾ ਹੈ, ਕਦੇ ਕੁਛ। ਮੈਂ ਤਾਂ ਹੀ ਤਾਂ ਰੁਕਿਆ ਨਹੀਂ ਜਾਂਦਾ। ਜਿਸੀ ਕਾ ਕੰਮ ਉਸੀ ਕੋ ਸਾਜੀ।
ਬਾਕੀ ਤਾਂ ਫਿਰ ਦਾਣਾ ਪਾਲਾ ਭਰਾ ਕੇ
ਟੱਟੀ ਕਰਨ ਅੱਕ ਗਈ।
ਚਲੋ।
ਕੱਪੜੇ ਨਾਲ ਖਾਲੀ ਗੋਹਾ ਹੁੰਦਾ।
ਇਹਨੂੰ ਪਤਲਾ ਕਰ ਲਾ ਥੋੜਾ ਜਿਹਾ।
ਲਾਈਟ ਹੀ ਨਹੀਂ ਦਿੱਤਾ।
ਜੈਂਡੂ ਆ ਜਾ, ਦੁੱਧ ਪੀ ਲੈ, ਤੈਨੂੰ ਦੁੱਧ ਪੀਣਾ ਨਹੀਂ ਆਉਂਦਾ।
ਲੈ ਪਾ ਲਾ ਹੁਣ।
ਚੱਟੂ ਹੈ।
ਜੈ ਜੈ ਪਰਮਾ ਹੋ ਜਾ ਸਕਾ। ਖੁਸ਼ੀ ਆ ਲੈ, ਖੁਸ਼ੀ ਨੂੰ ਪਤਾ ਹੀ ਨਹੀਂ।
ਆਪਣੀ ਮਾਂ ਦਾ ਹੀ ਨਹੀਂ ਪਤਾ ਮੈਨੂੰ ਅੱਕ ਦਾ।
ਉਹ ਤਾਂ ਹੋ ਖੜਾ। ਤੇਰਾ ਕੈਮਰਾ ਕਿੱਥੇ ਹੈ?
ਤਾਂ ਨੂੰ ਲੋਟ ਕਰ ਲਾ ਚੱਜ ਨਾਲ, ਪਹਿਲਾਂ ਇਹਨੂੰ ਉੱਧਰ ਲੈ ਲੈ ਜਾ।